ਦੋਸਤੋ, ਅੱਜ ਮੈਂ ਪੰਜਾਬ ਵਿੱਚ ਨਵੇਂ ਭਰਤੀ ਹੋਏ ਮੁਲਾਜ਼ਮਾਂ ਦੇ ਲਈ ਇੱਕ ਖੁਸ਼ਖਬਰੀ ਲੈ ਕੇ ਆਇਆ। ਇਹ ਖੁਸ਼ਖਬਰੀ ਹੈ ਕਿ ਪੰਜਾਬ ਵਿੱਚ ਨਵੀਂ ਭਰਤੀ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਕੇਂਦਰ ਸਰਕਾਰ ਦੇ ਸੱਤਵੇਂ ਪੇ ਕਮਿਸ਼ਨ ਅਨੁਸਾਰ ਪੇ ਸਕੇਲ ਤੇ ਤਨਖਾਹ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਤੇ ਇਸ ਨੂੰ ਲੈ ਕੇ ਸੌਰਭ ਸ਼ਰਮਾ ਤੇ ਉਸ ਦੇ ਕੁਝ ਹੋਰ ਸਾਥੀਆਂ ਨੇ, ਜੋ ਅਸਿਸਟੈਂਟ ਪ੍ਰੋਫੈਸਰ ਨੇ, ਉਹਨਾਂ ਨੇ ਇੱਕ ਜਿਹੜੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਕੇਸ ਲਗਾਇਆ ਸੀ, ਜਿਸ ਦੀ ਲਗਾਤਾਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਰਹੀ ਔਰ ਜਿਉਂ-ਜਿਉਂ ਉਹ ਕੇਸ ਅੱਗੇ ਵਧਦਾ ਰਿਹਾ, ਮੈਂ ਤੁਹਾਨੂੰ ਉਸ ਬਾਰੇ ਜਾਣਕਾਰੀ ਦਿੰਦਾ ਰਿਹਾ ਹਾਂ। ਔਰ ਪੰਜਾਬ ਸਰਕਾਰ ਦੀ ਜਿਹੜੀ ਰਿਵਿਊ ਪਟੀਸ਼ਨ ਸੀ, ਉਹ ਵੀ ਪੰਜਾਬ ਸਰਕਾਰ ਨੇ ਹਾਈ ਕੋਰਟ ਵਿੱਚ ਪਾਈ ਸੀ, ਪਰ ਪਰ ਹੁਣ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਇੱਕ ਝਟਕਾ ਦਿੱਤਾ ਹੈ। ਸੋ ਦੋਸਤੋ, ਇਹ ਝਟਕਾ ਕੀ ਹੈ, ਇਹ ਮੈਂ ਸਭ ਕੁਝ ਦੱਸਾਂਗਾ। ਇਸ ਪੋਡਕਾਸਟ ਨੂੰ ਤੁਸੀਂ ਅਖੀਰ ਤੱਕ ਦੇਖਣਾ, ਸਾਰੀ ਜਾਣਕਾਰੀ ਜਿਹੜੀ ਹੈ ਉਹ ਤੁਹਾਡੇ ਲਈ ਹੈ, ਬਹੁਤ ਰੌਚਕ ਹੈ ਔਰ ਬਹੁਤ ਲਾਭਦਾਇਕ ਹੈ। ਸੋ ਇੱਕ ਇਸ ਕੇਸ ਦੀ ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕਰ ਚੁੱਕਾ ਹਾਂ ਤੇ ਹੁਣ ਇਸ ਦੀ ਡਿਟੇਲ ਨਾਲ ਗੱਲ ਕਰ ਰਿਹਾ। ਇਸ ਕੇਸ ਦਾ ਇਸ ਕੇਸ ਬਾਰੇ ਇਹ ਇਹ ਗੱਲ ਹੈ ਕਿ ਸੌਰਭ ਸ਼ਰਮਾ ਤੇ ਉਸਦੇ ਸਾਥੀਆਂ ਨੇ ਆਪਣੀ ਪਟੀਸ਼ਨ ਵਿੱਚ ਕਿਹਾ ਸੀ ਕਿ ਸਾਨੂੰ ਕੇਂਦਰ ਸਰਕਾਰ ਦਾ ਸੱਤਵਾਂ ਪੇ ਕਮਿਸ਼ਨ ਨਹੀਂ ਚਾਹੀਦਾ, ਸਗੋਂ ਪੰਜਾਬ ਦੇ ਛੇਵੇਂ ਛੇਵੇਂ ਪੇ ਕਮਿਸ਼ਨ ਅਨੁਸਾਰ ਸਾਡੇ ਜਿਹੜੇ ਪੇ ਸਕੇਲ ਹੈ ਉਹ ਸਾਨੂੰ ਚਾਹੀਦੇ ਨੇ। ਇਸ ਨੂੰ ਲੈ ਕੇ ਇੱਕ ਕੰਟੈਂਪਟ ਕੰਟੈਂਪਟ ਜਿਹੜੀ ਪਟੀਸ਼ਨ ਸੀ, ਉਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿਖੇ ਦਾਖਲ ਕੀਤੀ ਗਈ ਸੀ। ਜੇਕਰ ਸੀ ਡਬਲਿਊ ਪੀ ਪੰਦਰਾਂ ਹਜ਼ਾਰ ਅੱਠ ਸੌ ਛਿਆਨਵੇਂ ਸਾਲ ਵੀਹ ਸੌ ਤੇਈ ਸੀ ਦੇ ਮੁਤਾਬਕ ਇਹ ਜਿਹੜੀ ਪਟੀਸ਼ਨ ਸੀ ਇਹ ਦਾਇਰ ਕੀਤੀ ਗਈ ਸੀ ਤੇ ਜਿਸ ਦਾ ਫੈਸਲਾ ਜਿਹੜਾ ਸੀ ਉਹ ਤੇਰਾਂ ਨੌ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਅਸਿਸਟੈਂਟ ਪ੍ਰੋਫੈਸਰਸ ਯਾਨੀ ਕਿ ਸੌਰਭ ਸ਼ਰਮਾ ਤੇ ਉਹਦੇ ਸਾਥੀਆਂ ਦੇ ਹੱਕ ਵਿੱਚ ਕੀਤਾ ਸੀ। ਹੁਣ ਇਸ ਫੈਸਲੇ ਵਿੱਚ ਮਾਨਯੋਗ ਹਾਈ ਕੋਰਟ ਨੇ ਸਪਸ਼ਟ ਕਿਹਾ ਸੀ ਕਿ ਜਿਹੜੇ ਦੋ ਹਜ਼ਾਰ ਸੋਲਾਂ ਦੇ ਰੂਲਸ ਨੇ, ਉਹਨਾਂ ਮੁਤਾਬਕ ਹੀ ਇਹਨਾਂ ਮੁਲਾਜ਼ਮਾਂ ਨੂੰ, ਯਾਨੀ ਕਿ ਅਸਿਸਟੈਂਟ ਪ੍ਰੋਫੈਸਰਸ ਨੂੰ ਔਰ ਹੋਰ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਸਕੇਲ ਦਿੱਤੇ ਜਾਣ, ਤੇ ਨਾਲ ਇਹ ਵੀ ਕਿਹਾ ਕਿ ਇਹਨਾਂ ਦੀ ਭਰਤੀ ਤੋਂ ਲੈ ਕੇ ਹੁਣ ਤੱਕ ਦਾ ਏਰੀਅਰ ਵੀ ਅੱਠ ਹਫ਼ਤੇ ਦੇ ਅੰਦਰ ਅੰਦਰ ਦਿੱਤਾ ਜਾਵੇ।
ਸੋ ਦੋਸਤੋ, ਇਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਜਿਹੜੀ ਸੀ, ਉਹ ਇਸ ਤੇ ਰਜ਼ਾਮੰਦ ਰਜ਼ਾਮੰਦ ਨਹੀਂ ਹੋਈ ਤੇ ਉਸਨੇ ਇਸ ਫੈਸਲੇ ਖਿਲਾਫ ਇੱਕ ਹੋਰ ਐਲਪੀ ਫਾਈਲ ਦਾਖਲ ਕਰ ਦਿੱਤੀ ਸੀ ਔਰ ਇਹ ਐਲਪੀ ਸੀ, ਇਹ ਡਿਵੀਜ਼ਨ ਬੈਂਚ ਦੇ ਅੱਗੇ ਉਹਨਾਂ ਨੇ ਦਾਖਲ ਕੀਤੀ ਸੀ। ਸੋ ਡਿਵੀਜ਼ਨ ਬੈਂਚ ਨੇ ਫਿਰ ਦਸ ਬਾਰਾਂ ਦੋ ਹਜ਼ਾਰ ਚੌਵੀ ਨੂੰ ਮੁੜ ਇਸ ਨੂੰ ਖਾਰਜ ਕਰ ਦਿੱਤਾ ਤੇ ਫਿਰ ਕਿਹਾ ਕਿ ਇਹਨਾਂ ਮੁਲਾਜ਼ਮਾਂ ਨੂੰ ਜਿਹੜੇ ਪੇ ਸਕੇਲ ਹੈ, ਉਹ ਦੋ ਹਜ਼ਾਰ ਸੋਲਾਂ ਦੇ ਰੂਲਸ ਅਨੁਸਾਰ ਹੀ ਪੇ ਸਕੇਲ ਦਿੱਤੇ ਜਾਣ ਤੇ ਕੇਂਦਰ ਦਾ ਸੱਤਵਾਂ ਪੇ ਕਮਿਸ਼ਨ ਨਾ ਦਿੱਤਾ ਜਾਵੇ। ਪਰ ਦੋਸਤੋ, ਸਰਕਾਰ ਜਿਹੜੀ ਹੈ, ਪੰਜਾਬ ਸਰਕਾਰ, ਉਹ ਤੋਂ ਤੁਹਾਨੂੰ ਪਤਾ ਹੈ ਕਿ ਕੇਸ ਲਮਕ ਲਮਕਾਉਣ ਦੇ ਵਿੱਚ ਮਾਹਿਰ ਹੈ। ਪਰ ਇਸ ਤੋਂ ਬਾਅਦ ਸਰਕਾਰ ਨੇ ਮੁੜ ਸੁਪਰੀਮ ਕੋਰਟ ਦਾ ਰੁਖ ਕੀਤਾ। ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਵਿੱਚ ਇੱਕ ਪਟੀਸ਼ਨ ਦਾਇਰ ਕਰ ਦਿੱਤੀ। ਇਸ ਪਟੀਸ਼ਨ ਨੂੰ ਵੀ ਮਾਨਯੋਗ ਸੁਪਰੀਮ ਕੋਰਟ ਨੇ ਰਿਜੈਕਟ ਕਰ ਦਿੱਤਾ, ਭਾਵ ਖਾਰਜ ਕਰ ਦਿੱਤਾ ਸੀ ਤੇ ਇੱਕ ਵਾਰ ਫਿਰ ਇਹਨਾਂ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਦਿੱਤਾ ਕਿ ਸਾਲ ਦੋ ਹਜ਼ਾਰ ਸੋਲਾਂ ਦੇ ਰੂਲਸ ਅਨੁਸਾਰ ਹੀ ਇਹਨਾਂ ਨੂੰ ਤਨਖਾਹ ਦਿੱਤੀ ਜਾਵੇ ਤੇ ਕੇਂਦਰ ਸਰਕਾਰ ਦਾ ਸੱਤਵਾਂ ਪੇ ਕਮਿਸ਼ਨ ਇਹਨਾਂ ਤੇ ਲਾਗੂ ਨਹੀਂ ਹੁੰਦਾ, ਕਿਉਂਕਿ ਇਸ ਦੇ ਵਿੱਚ ਉਹਨਾਂ ਨੇ ਸਪਸ਼ਟ ਲਿਖਿਆ ਸੀ, ਕਿਉਂਕਿ ਸਰਕਾਰ ਨੇ ਰੂਲਸ ਵਿੱਚ ਦੋ ਹਜ਼ਾਰ ਸੋਲਾਂ ਦਾ ਜਿਹੜੇ ਰੂਲ ਸੀ, ਉਹਨਾਂ ਦੇ ਵਿੱਚ ਜਿਹੜੀ ਅਮੈਂਡਮੈਂਟ ਕਰਨੀ ਸੀ, ਉਹ ਨਹੀਂ ਸੀ ਕੀਤੀ। ਸੋ ਇਸ ਲਈ ਸਰਕਾਰ ਇਹਨਾਂ ਮੁਲਾਜ਼ਮਾਂ ਤੇ ਸੱਤਵੇਂ ਪੇ ਕਮਿਸ਼ਨ ਨੂੰ ਲਾਗੂ ਨਹੀਂ ਕਰ ਸਕਦੀ, ਇਹਨਾਂ ਨੂੰ ਛੇਵੇਂ ਪੇ ਕਮਿਸ਼ਨ ਦੇ ਜਿਹੜੇ ਸਕੇਲ ਨੇ, ਉਹ ਹੀ ਦਿੱਤੇ ਜਾਣ। ਹੁਣ ਦੋਸਤੋ, ਪੰਜਾਬ ਸਰਕਾਰ ਅਜੇ ਵੀ ਇੱਥੇ ਨਹੀਂ ਰੁਕ ਰਹੀ ਔਰ ਉਸ ਤੋਂ ਬਾਅਦ ਫਿਰ ਪੰਜਾਬ ਸਰਕਾਰ ਨੇ ਇੱਕ ਚਿੱਠੀ ਤਾਂ ਵੱਖ-ਵੱਖ ਵਿਭਾਗਾਂ ਨੂੰ ਜਾਰੀ ਕਰ ਦਿੱਤੀ, ਜਿਸ ਵਿੱਚ ਇਹ ਹਦਾਇਤਾਂ ਦਿੱਤੀਆਂ ਗਈਆਂ ਸਨ ਕਿ ਹੁਣ ਕੋਈ ਵੀ ਭਰਤੀ ਜਿਹੜੀ ਆ, ਉਸ ਕਰਨ ਤੋਂ ਪਹਿਲਾਂ ਰੂਲਸ ਦੇ ਵਿੱਚ ਅਮੈਂਡਮੈਂਟ ਕੀਤੀ ਜਾਵੇ। ਪਰ ਇਸ ਸਭ ਕੁਝ ਦੇ ਬਾਵਜੂਦ ਉਸਨੇ ਫਿਰ ਇੱਕ ਵਾਰ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਇੱਕ ਰਿਵਿਊ ਪਟੀਸ਼ਨ ਦਾਖਲ ਕਰ ਦਿੱਤੀ ਤੇ ਸੁਪਰੀਮ ਕੋਰਟ ਨੂੰ ਕਿਹਾ ਕਿ ਸਰਕਾਰ ਨੂੰ ਇੱਕ ਮੌਕਾ ਜਿਹੜਾ ਹੈ, ਉਹ ਹੋਰ ਮਿਲਣਾ ਚਾਹੀਦਾ ਹੈ ਔਰ ਸਰਕਾਰ ਨੇ ਇਹ ਮੌਕਾ ਜਿਹੜਾ ਹੈ, ਇਹ ਆਪਣੇ ਆਪ ਲੈ ਕੇ ਇਸ ਪਟੀਸ਼ਨ ਨੂੰ ਦਾਖਲ ਕਰ ਦਿੱਤਾ ਸੀ। ਉਸ ਦਰਮਿਆਨ ਇਹ ਜਿਹੜਾ ਮੁਕੱਦਮਾ ਸੀ, ਇਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਚੱਲ ਰਿਹਾ ਸੀ। ਜਦੋਂ ਸਰਕਾਰ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਦੱਸਿਆ ਕਿ ਉਹਨਾਂ ਨੇ ਇੱਕ ਰਿਵਿਊ ਪਟੀਸ਼ਨ ਸੁਪਰੀਮ ਕੋਰਟ ਵਿੱਚ ਦਾਖਲ ਕੀਤੀ ਹੈ, ਤਾਂ ਹਾਈ ਕੋਰਟ ਦਾ ਵੀ ਵਿਚਾਰ ਸੀ ਕਿ ਉਹ ਠੀਕ ਹੈ, ਉਹ ਜਦ ਤੱਕ ਪੈਂਡਿੰਗ ਹੈ, ਤੁਸੀਂ ਓਨਾ ਚਿਰ ਤੱਕ ਇਹਨਾਂ ਨੂੰ ਇਹ ਜਿਹੜੇ ਸਕੇਲਸ ਨੇ, ਇਹ ਦੋ ਹਜ਼ਾਰ ਸੋਲਾਂ ਦੇ ਰੂਲਸ ਦੇ ਮੁਤਾਬਕ ਛੇਵੇਂ ਪੇ ਕਮਿਸ਼ਨ ਮੁਤਾਬਕ ਦੇ ਦਿਓ। ਪਰ ਸਰਕਾਰ ਇਸ ਨੂੰ ਟਰਕਾਉਂਦੀ ਰਹੀ ਤੇ ਆਖਰ ਉਸ ਰਿਵਿਊ ਪਟੀਸ਼ਨ ਦਾ ਫੈਸਲਾ ਵੀ ਸੁਪਰੀਮ ਕੋਰਟ ਨੇ ਹਾਲ ਹੀ ਵਿੱਚ ਦਿੱਤਾ ਹੈ। ਇਹ ਫੈਸਲਾ ਉਹਨਾਂ ਨੇ ਵੀਹ ਮਾਰਚ ਵੀਹ ਸੌ ਪੱਚੀ ਨੂੰ ਸੁਣਵਾਈ ਕਰਨ ਤੋਂ ਬਾਅਦ ਸੁਣਾਇਆ, ਜਿਸ ਵਿੱਚ ਉਹਨਾਂ ਨੇ ਇਸ ਰਿਵਿਊ ਪਟੀਸ਼ਨ ਨੂੰ ਡਿਸਪੋਜ਼ ਆਫ ਕਰ ਦਿੱਤਾ ਤੇ ਨਾਲ ਹੀ ਇਹ ਵੀ ਕਿਹਾ ਕਿ ਤੁਸੀਂ ਹੁਣ ਆਖਰੀ ਮੌਕਾ ਵੀ ਗਵਾ ਚੁੱਕੇ ਹੋ, ਇਸ ਲਈ ਤੁਸੀਂ ਇਹ ਜਿਹੜਾ ਉਹਨਾਂ ਨੂੰ ਜਿਹੜੇ ਪੇ ਸਕੇਲਸ ਨੇ ਉਹ ਤੁਸੀਂ ਜ਼ਰੂਰ ਹੀ ਲਾਜ਼ਮੀ ਇਹਨਾਂ ਰੂਲਸ ਦੇ ਮੁਤਾਬਕ, ਦੋ ਹਜ਼ਾਰ ਸੋਲਾਂ ਦੇ ਮੁਤਾਬਕ, ਛੇਵੇਂ ਪੇ ਕਮਿਸ਼ਨ ਮੁਤਾਬਕ ਦਿਓ। ਸੋ ਦੋਸਤੋ, ਇਹ ਇੱਕ ਸੌਰਭ ਸ਼ਰਮਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਜਿਹੜੀ ਇਹ ਵੱਡੀ ਇੱਕ ਲੜਾਈ ਲੜੀ ਜਾ ਰਹੀ ਸੀ ਛੇਵੇਂ ਪੇ ਕਮਿਸ਼ਨ ਦੇ ਸਕੇਲਸ ਦੇ ਲਈ, ਉਹਨਾਂ ਨੇ ਇਹ ਲੜਾਈ ਜਿੱਤ ਲਈ ਹੈ ਤੇ ਹੁਣ ਉਹ ਸੁਪਰੀਮ ਕੋਰਟ ਤੋਂ ਵੀ ਜਿੱਤ ਕੇ ਪੰਜਾਬ ਸਰਕਾਰ ਕੋਲ ਵਾਪਸ ਜਿਹੜਾ ਉਹ ਫੈਸਲਾ ਹੈ ਉਹ ਆ ਗਿਆ ਹੈ ਤੇ ਹੁਣ ਉਸ ਕੋਲ ਹੋਰ ਕੋਈ ਚਾਰਾ ਨਹੀਂ ਹੈ ਕਿ ਉਹ ਇਸ ਨੂੰ ਲਾਗੂ ਨਾ ਕਰੇ। ਸੋ ਦੋਸਤੋ, ਇਸ ਦਾ ਮਤਲਬ ਇਹੀ ਹੈ ਕਿ ਉਹਨਾਂ ਨੇ ਜਿਹੜੇ ਸੌਰਭ ਸ਼ਰਮਾ ਤੇ ਉਹਨਾਂ ਦੇ ਸਾਥੀ ਸੀ, ਉਹਨਾਂ ਨੇ ਜਦ ਕੇਸ ਚੱਲ ਰਿਹਾ ਸੀ ਤਾਂ ਉਸ ਵੇਲੇ ਇਹ ਵੀ ਲਿਖ ਕੇ ਦਿੱਤਾ ਸੀ ਕਿ ਸਾਨੂੰ ਕਿਸੇ ਤਰ੍ਹਾਂ ਦਾ ਏਰੀਅਰ ਤੇ ਜਾਂ ਤਨਖਾਹਾਂ ਤੇ ਕੋਈ ਵਿਆਜ ਨਹੀਂ ਚਾਹੀਦਾ, ਇਸ ਕਰਕੇ ਤੁਸੀਂ ਕਿਰਪਾ ਕਰਕੇ ਸਾਨੂੰ ਇਹ ਸਕੇਲਸ ਹੀ ਦੇ ਦਿਓ। ਪਰ ਸਰਕਾਰ ਜਿਹੜਾ ਜਿਵੇਂ ਤੁਹਾਨੂੰ ਪਤਾ ਹੈ ਕਿ ਅਦਾਲਤ ਦੇ ਵਿੱਚ ਲੈ ਜਾਂਦੀ ਹੈ, ਫਿਰ ਉਸ ਕੇਸ ਨੂੰ ਲਟਕਾਉਣਾ ਚਾਹੁੰਦੀ ਹੈ, ਜਿੰਨਾ ਚਿਰ ਹੋ ਸਕੇ ਉਸ ਨੂੰ ਟਾਲ ਮਟੋਲ ਕਰਦੀ ਹੈ। ਪਰ ਹੁਣ ਉਹ ਟਾਲ ਮਟੋਲ ਦਾ ਵੇਲਾ ਖਤਮ ਹੋ ਗਿਆ ਤੇ ਉਸ ਨੂੰ ਹੁਣ ਇਹ ਲਾਗੂ ਕਰਨੇ ਪੈਣਗੇ। ਹੁਣ ਦੋਸਤੋ, ਕਈ ਜਿਹੜੇ ਦੋਸਤ ਨੇ ਸਾਡੇ, ਉਹ ਇਹ ਸਵਾਲ ਵੀ ਪੁੱਛਦੇ ਨੇ ਕਿ ਜਿਹੜੇ ਹੋਰ ਮੁਲਾਜ਼ਮ ਨੇ ਜਿਨ੍ਹਾਂ ਨੂੰ ਸੱਤਵੇਂ ਪੇ ਕਮਿਸ਼ਨ ਦਾ ਇਹਨਾਂ ਨੇ ਅਨੁਸਾਰ ਪੇ ਸਕੇਲ ਦਿੱਤੇ ਨੇ, ਕੀ ਉਹਨਾਂ ਤੇ ਵੀ ਇਹ ਲਾਗੂ ਹੁੰਦਾ ਹੈ? ਸੋ ਦੋਸਤੋ, ਉਹਨਾਂ ਤੇ ਕਿਉਂਕਿ ਇਹ ਕੋਰਟ ਦਾ ਜਿਹੜਾ ਕੇਸ ਹੁੰਦਾ ਹੈ ਉਹ ਜਿਸ ਕੇਸ ਜਿਨ੍ਹਾਂ ਨੇ ਕੀਤਾ ਹੁੰਦਾ ਹੈ ਉਹਨਾਂ ਤੇ ਹੀ ਲਾਗੂ ਹੁੰਦਾ ਹੈ। ਲੇਕਿਨ ਜੇ ਉਹ ਦੋ ਹਜ਼ਾਰ ਸੋਲਾਂ ਦੇ ਰੂਲਸ ਦੇ ਤਹਿਤ ਆਉਂਦੇ ਨੇ, ਉਹਨਾਂ ਦੀ ਭਰਤੀ ਵੀ ਜਿਹੜੀ ਆ ਉਹ ਨਵੀਂ ਭਰਤੀ ਹੈ ਤੇ ਬਾਅਦ ਵਿੱਚ ਹੋਈ ਹੈ, ਤਾਂ ਉਹ ਇਸ ਦਾ ਆਧਾਰ ਬਣਾ ਕੇ ਇਸ ਨੂੰ ਸਭ ਮੱਦੇਨਜ਼ਰ ਰੱਖਦੇ ਹੋਏ ਆਪਣੇ ਅਦਾਲਤ, ਮਾਨਯੋਗ ਅਦਾਲਤ ਕੋਲ ਜਾ ਸਕਦੇ ਨੇ ਤੇ ਉਹ ਇਹ ਜਿਹੜਾ ਆਪਣੇ ਤੇ ਵੀ ਇਹ ਜਿਹੜਾ ਫੈਸਲਾ ਹੈ ਇਹ ਲਾਗੂ ਕਰਵਾ ਸਕਦੇ ਨੇ। ਸੋ ਦੋਸਤੋ, ਮੈਨੂੰ ਵੀ ਇਹ ਖਬਰ ਦਿੰਦਿਆਂ ਅੱਜ ਖੁਸ਼ੀ ਹੋ ਰਹੀ ਹੈ ਕਿ ਕਾਫੀ ਦਿਨਾਂ ਬਾਅਦ ਇੱਕ ਹੋਰ ਸਰਕਾਰ ਨੂੰ ਝਟਕਾ ਲੱਗਾ ਹੈ। ਇਹ ਪੋਡਕਾਸਟ ਮੈਂ ਇੱਥੇ ਹੀ ਖਤਮ ਕਰਦਾ, ਇਜਾਜ਼ਤ ਦਿਓ। ਅਗਲਾ ਪੋਡਕਾਸਟ ਮੈਂ ਤੁਹਾਡੇ ਲਈ ਲੈ ਕੇ ਜਲਦੀ ਹਾਜ਼ਰ ਹੋਵਾਂਗਾ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।